ਕਿਸਾਨ ਵੀਰੋ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Rajsandhu farming YouTube channel ਵਿੱਚ ਆਪ ਸਭ ਦਾ ਸਵਾਗਤ ਕਰਦੇ ਹਾਂ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ, ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਦੋਸਤੋ ਜਿਹੜੀ ਅਪਡੇਟ ਆਪਾਂ ਤੁਹਾਨੂੰ ਦੇਣ ਜਾ ਰਹੇ ਹਾਂ, ਜਗਰਾਵਾਂ ਦੇ ਵਿੱਚ ਦੋਸਤੋ ਪੰਦਰਵਾਂ ਪੀ ਡੀ ਐਫ ਏ ਮੇਲੇ ਦੇ ਸੰਬੰਧ ਵਿੱਚ ਹੈਗਾ। ਇਸ ਮੇਲੇ ਦੇ ਵਿੱਚ ਦੋਸਤੋ ਕਿਹੜੀਆਂ-ਕਿਹੜੀਆਂ ਕੈਟਾਗਰੀਆਂ ਰਹਿਣਗੀਆਂ, ਇਨਾਮਾਂ ਦੀ ਕੀ ਗਿਣਤੀ ਹੋਵੇਗੀ, ਕਿੰਨਾ ਕਿੰਨਾ ਇਨਾਮ ਫਸਟ ਸੈਕਿੰਡ ਨੂੰ ਦਿੱਤਾ ਜਾਵੇਗਾ, ਉਹ ਆਪਾਂ ਤੁਹਾਡੇ ਨਾਲ ਜਿਹੜਾ ਵਿਸਤਾਰ ਨਾਲ ਚਰਚਾ ਕਰਦੇ ਹਾਂ। ਸੋ ਦੋਸਤੋ ਪੰਦਰਵਾਂ ਪੀ ਡੀ ਐਫ ਏ ਜਿਹੜਾ ਅੰਤਰਰਾਸ਼ਟਰੀ ਡੇਅਰੀ ਅਤੇ ਐਗਰੀ ਐਕਸਪੋ ਜਿਹੜਾ ਦੋ ਹਜ਼ਾਰ ਇੱਕੀ ਹੋਣ ਜਾ ਰਿਹਾ ਮੁਕਾਬਲਾ, ਬਹੁਤ ਵਧੀਆ ਦੋਸਤੋ ਮੇਲਾ ਔਰਗਨਾਈਜ਼ ਹਰ ਸਾਲ ਹੁੰਦਾ ਹੈ। ਪਿੱਛੇ ਜੇ ਕੁਝ ਕਰੋਨਾ ਦੇ ਕਾਰਨ ਇਹ ਜਿਹੜਾ ਮੇਲਾ ਨਹੀਂ ਲੱਗ ਪਾਇਆ ਗਾ। ਸੋ ਦੋਸਤੋ ਇਸ ਵਾਰ ਜਿਹੜਾ ਪੰਦਰਵਾਂ ਐਕਸਪੋ ਹੋਣ ਜਾ ਰਿਹਾ। ਸੋ ਦੋਸਤੋ ਇੱਕ ਬੰਨੇ ਆ ਤੁਹਾਨੂੰ ਸ਼੍ਰੇਣੀ ਦਾ ਜਿਹੜਾ ਵੇਰਵਾ ਨਜ਼ਰ ਆ ਰਿਹਾ ਹੋਵੇਗਾ, ਇੱਕ ਬੰਨੇ ਜਿਹੜੀ ਇਨਾਮਾਂ ਦੀ ਗਿਣਤੀ ਆ, ਟੋਟਲ ਕਿੰਨੇ first, second, third, fourth, fifth, sixth, seventh, eight, ninth ਕਿੰਨੇ ਇਨਾਮ ਦਿੱਤੇ ਜਾਣਗੇ ਪਸ਼ੂਆਂ ਨੂੰ ਉਸ ਕੈਟਾਗਰੀ ਦੇ ਵਿੱਚ, ਉਹ ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਸੋ ਅੱਗੇ ਜਾ ਕੇ ਜਿਹੜਾ ਆਪਾਂ ਹੋਰ ਵੀ ਇਹਦੀ ਵਿਸਤਾਰ ਨਾਲ ਜਿਹੜੀ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਦੋਸਤੋ ਗਿਆਰਾਂ, ਬਾਰਾਂ, ਤੇਰ੍ਹਾਂ ਨੂੰ ਜਿਹੜਾ ਇਹ ਸ਼੍ਰੇਣੀਆਂ ਦੇ ਮੁਕਾਬਲੇ ਹੋਣਗੇ, ਜਿਸ ਵਿੱਚ ਤੁਸੀਂ ਵੇਖ ਸਕਦੇ ਹੋ ਦੋਸਤੋ ਇਨਾਮਾਂ ਦੀ ਗਿਣਤੀ ਵੇਖ ਸਕਦੇ ਹੋ, ਸ਼੍ਰੇਣੀ ਵੇਖ ਸਕਦੇ ਹੋ। ਰਿੰਗ ਨੰਬਰ ਦੋਸਤੋ ਇੱਕ ਅਤੇ ਦੋ ਰਿੰਗ ਰਹਿਣਗੀਆਂ, ਨੰਬਰ ਇੱਕ ਰਿੰਗ, ਨੰਬਰ ਦੋ ਰਿੰਗ। ਸੋ ਦੋਸਤੋ ਪਹਿਲੇ ਦਿਨ ਜੇਕਰ ਗਿਆਰਾਂ ਦਸੰਬਰ ਦੀ ਗੱਲ ਕਰੀਏ ਤਾਂ ਜਰਸੀ ਵਹਿੜਾਂ ਖੀਰੀਆਂ ਨਸਲ ਮੁਕਾਬਲੇ ਹੋਣਗੇ ਇੱਕ ਰਿੰਗ ਦੇ ਵਿੱਚ। ਬਾਅਦ ਵਿੱਚ ਦੋਸਤੋ ਮੋਹਰਾਂ ਮੱਝਾਂ ਜਿਹੜੀਆਂ ਦੁੱਧ ਵਾਲੀਆਂ ਦੋ ਰਿੰਗ ਦੇ ਵਿੱਚ, ਜਰਸੀ ਵਹਿੜਾਂ ਦੋਂਦੀਆਂ ਇੱਕ ਰਿੰਗ ਦੇ ਵਿੱਚ, ਐਚ ਐਫ ਖੀਰੀਆਂ ਵਹਿੜਾਂ ਸੈਮੀ ਫਾਈਨਲ ਇੱਕ ਰਿੰਗ ਦੇ ਵਿੱਚ, ਨੀਲੀ ਰਾਵੀ ਮੱਝਾਂ ਦੁੱਧ ਵਾਲੀਆਂ ਦੋ ਦੇ ਵਿੱਚ। ਬਾਕੀ ਦੋਸਤੋ ਸ਼ਾਮ ਨੂੰ ਸਾਢੇ ਤਿੰਨ ਵਜੇ ਦੁੱਧ ਚਵਾਈ ਮੁਕਾਬਲੇ ਹੋਣਗੇ ਐਚ ਐਫ ਗਾਵਾਂ ਮੱਝਾਂ ਦੇ। ਸੋ ਦੋਸਤੋ ਬਾਰਾਂ ਦਾ ਜਿਹੜਾ ਮੁਕਾਬਲਾ ਹੋਵੇਗਾ, ਚਵਾਈ ਦਾ ਮੁਕਾਬਲਾ ਹੋਵੇਗਾ ਦੋਸਤੋ, ਸ਼ੁਰੂ ਕੀਤਾ ਜਾਵੇਗਾ। ਮੋਹਰਾ ਕੱਟੇ ਦੋ ਦੰਦ ਹੋਣਗੇ, ਐਚ ਐਫ ਗਾਵਾਂ ਦੁੱਧ ਵਾਲੀਆਂ ਦੋ ਦੰਦ ਹੋਣਗੀਆਂ, ਦੁੱਧਾਂ ਦੀ ਚਵਾਈ ਹੋਵੇਗੀ। ਜਰਸੀ ਗਾਵਾਂ ਦੁੱਧ ਵਾਲੀਆਂ, ਨੀਲੀ ਰਾਵੀ ਕੱਟੇ ਦੋ ਦੰਦ, ਐਚ ਐਫ ਦੋਂਦੀਆਂ ਵਹਿੜਾਂ ਹੋਣਗੀਆਂ, ਨੀਲੀ ਰਾਵੀ ਝੋਟੀਆਂ ਦੋ ਦੰਦ ਹੋਣਗੀਆਂ ਦੋਸਤੋ। ਅੱਗੇ ਤੇਰ੍ਹਾਂ ਦਸੰਬਰ ਨੂੰ ਦੋਸਤੋ ਦੁੱਧ ਚਵਾਈ ਦੇ ਮੁਕਾਬਲੇ ਜਿਹੜੇ ਹੋਣਗੇ, ਮੋਹਰਾ ਝੋਟੀਆਂ ਦੋ ਦੰਦ ਹੋਣਗੀਆਂ, ਐਚ ਐਫ ਖੀਰੀਆਂ ਵਹਿੜਾਂ। ਬਾਕੀ ਰਹਿੰਦੇ ਜਿਹੜੇ ਜਿਹੜੇ ਹਨ ਦੋਸਤੋ ਉਹਨਾਂ ਦੀ ਹੋਵੇਗੀ, ਦੁੱਧ ਵਿੱਚ ਨੰਬਰ ਲੈ ਕੇ ਆਈਆਂ ਮੱਝਾਂ ਦੇ ਫੁੱਲ ਲਾਏ ਜਾਣਗੇ। ਸੋ ਦੁੱਧ ਵਾਲੀਆਂ ਐਚ ਐਫ ਗਾਵਾਂ, ਮੋਹਰਾ ਝੋਟੇ, ਐਚ ਐਫ ਖੀਰੀਆਂ ਵਹਿੜਾਂ ਦਾ ਫਾਈਨਲ ਮੁਕਾਬਲਾ। ਨੀਲੀ ਰਾਵੀ ਝੋਟੇ, ਐਚ ਐਫ ਗਾਵਾਂ ਦੁੱਧ ਵਿੱਚ ਨੰਬਰ ਲੈ ਕੇ ਆਈਆਂ ਦੇ ਫੁੱਲ ਲਾਏ ਜਾਣਗੇ। ਐਚ ਐਫ ਦੋਂਦੀਆਂ ਗਾਵਾਂ ਦੁੱਧ ਵਿੱਚੋਂ ਨੰਬਰ ਲੈ ਕੇ ਆਈਆਂ ਦੇ ਫੁੱਲ ਲਾਏ ਜਾਣਗੇ। ਜਰਸੀ ਗਾਵਾਂ ਦੁੱਧ ਵਿੱਚੋਂ ਨੰਬਰ ਲੈ ਕੇ ਆਈਆਂ ਦੇ ਫੁੱਲ ਲਾਏ ਜਾਣਗੇ ਦੋਸਤੋ। ਇਹ ਸਨ ਦੋਸਤੋ ਸ਼੍ਰੇਣੀਆਂ ਅਤੇ ਨਾਲ ਰਿੰਗ ਦਾ ਵੇਰਵਾ, ਬਾਕੀ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਸੋ ਦੋਸਤੋ ਜਿਹੜਾ ਏਰੀਆ ਇੱਕ ਵਾਰੀ ਫਿਰ ਦੱਸ ਦਿੰਦੇ ਹਾਂ ਦੋਸਤੋ, ਜਿੱਥੇ ਪੀ ਡੀ ਐਫ ਏ ਦੋਸਤੋ ਹੋਣ ਜਾ ਰਿਹਾ ਪੰਦਰਵਾਂ ਜਗਰਾਵਾਂ ਦੋਸਤੋ ਪਸ਼ੂ ਮੰਡੀ ਸ਼ਹਿਰ, ਜਿਹੜਾ ਜ਼ਿਲ੍ਹਾ ਇਸ ਨੂੰ ਲੁਧਿਆਣਾ ਲੱਗਦਾ ਹੈ ਜੀ।
ਸੋ ਜਿਹੜੇ ਮੇਰੇ ਵੀਰ ਚਾਹਵਾਨ ਹੋਣ, ਜ਼ਰੂਰ ਪਹੁੰਚਣ ਆਪਣੇ ਵਧੀਆ ਚੰਗੇ ਪਸ਼ੂ ਦੋਸਤੋ, ਹੀਰਿਆਂ ਵਰਗੇ ਪਸ਼ੂ ਜਿਹੜੇ ਜਿਹੜੇ ਵੀਰਾਂ ਨੇ ਸੰਭਾਲ ਕੀਤੀ ਆ, ਉਹਨਾਂ ਨੂੰ ਤਰਾਸ਼ਿਆ, ਉਹ ਜ਼ਰੂਰ ਆਪਣੇ ਪਸ਼ੂ ਲੈ ਕੇ ਆਉਣ। ਸੋ ਦੋਸਤੋ, ਇਨਾਮਾਂ ਦੀ ਰਹੀ ਗੱਲ, ਤੇ ਇਨਾਮਾਂ ਦੀ ਜਿਹੜੀ ਗਿਣਤੀ ਆ ਉਹ ਤਕਰੀਬਨ ਹਜੇ ਕਮੇਟੀ ਵੱਲੋਂ ਨਹੀਂ ਦੱਸੀ ਗਈ। ਮੀਟਿੰਗ ਦੇ ਦੌਰਾਨ ਅੱਜ ਤੋਂ ਦੋ ਤਿੰਨ ਦਿਨ ਬਾਅਦ ਤੁਹਾਨੂੰ ਜਿਹੜਾ ਆਪਾਂ ਉਸ ਦੀ ਅਪਡੇਟ ਦੇਵਾਂਗੇ ਵੀ ਕੀ ਕੀ ਇਨਾਮ ਫਸਟ, ਸੈਕਿੰਡ, ਥਰਡ ਦੇ ਰੱਖੇ ਹੋਏ ਹਨ। ਜਿੱਦਾਂ ਜਿੱਦਾਂ ਅੱਗੇ ਇਨਾਮਾਂ ਦੀ ਹੋਵੇਗੀ ਸਿਲੈਕਸ਼ਨ, ਕੀ ਕੀ ਇਨਾਮ ਵੇਰਵਿਆਂ ਤਹਿਤ ਰੱਖੇ ਹਨ, ਉਹ ਆਪਾਂ ਤੁਹਾਨੂੰ ਜ਼ਰੂਰ ਅਨਾਊਂਸ ਕਰਾਂਗੇ, ਅਪਡੇਟ ਉਸਦੀ ਜ਼ਰੂਰ ਦੇਵਾਂਗੇ। ਮੋਸਟਲੀ ਦੋਸਤੋ ਇੱਕ ਲੱਖ ਰੁਪਈਆ ਜਿੱਦਾਂ ਫਸਟ ਪੋਜੀਸ਼ਨ ਦਾ ਹੁੰਦਾ ਵਿਨਰ ਦਾ, ਉਸ ਤੋਂ ਬਾਅਦ ਦੋਸਤੋ ਜਿਵੇਂ ਸੈਕਿੰਡ ਇਕਵੰਜਾ ਜਾਂ ਇਕਾਹਠ ਹਜ਼ਾਰ ਦੀ ਹੁੰਦੀ ਹੈ ਰਾਸ਼ੀ, ਉਸ ਤੋਂ ਬਾਅਦ ਦੋਸਤੋ ਜਿਵੇਂ ਪੈਂਤੀ ਹਜ਼ਾਰ, ਪੱਚੀ ਹਜ਼ਾਰ, ਗਿਆਰਾਂ ਹਜ਼ਾਰ। ਹਜੇ ਬਿਲਕੁਲ ਸ਼ੋਰ ਨਹੀਂ ਕੀਤਾ ਗਿਆ ਗਾ। ਇੱਕ ਦੋ ਦਿਨ ਮੀਟਿੰਗ ਦੇ ਦੌਰਾਨ ਦੋਸਤੋ ਜਲਦੀ ਇਹ ਸ਼ੋਰ ਕੀਤਾ ਜਾਵੇਗਾ ਅਤੇ ਆਪਾਂ ਤੁਹਾਨੂੰ ਜ਼ਰੂਰ ਵੀਡੀਓ ਦੇ ਵਿੱਚ ਚਾਹੇ ਇੱਕ ਲਿਖਤੀ ਤੌਰ 'ਤੇ ਪਾ ਕੇ ਜ਼ਰੂਰ ਦੱਸਾਂਗੇ। ਸੋ ਜਿਹੜੇ ਮੇਰੇ ਵੀਰ ਕਿਸਾਨ ਹੈ, ਜਿਨ੍ਹਾਂ ਦੀਆਂ ਮੱਝਾਂ ਘਰੇਲੂ ਆ, ਵਧੀਆ ਦੁੱਧ ਮਿਲਕਿੰਗ 'ਤੇ ਚੱਲ ਰਹੀਆਂ ਨੇ, ਚੰਗੇ ਬਿਊਟੀ ਦੇ ਵਿੱਚ ਹਨ ਦੋਸਤੋ, ਚੰਗੇ ਝੋਟੇ ਆ ਉਹਨਾਂ ਦੇ ਕੋਲ ਸਾਂਭੇ, ਨਹੀਂ ਇੰਟਰਸਟਿਡ, ਕਦੀ ਮੇਲਿਆਂ ਦੇ ਵਿੱਚ ਨਹੀਂ ਗਏ ਗੇ, ਉਹਨਾਂ ਨੂੰ ਇੱਕ ਜ਼ਰੂਰੀ ਬੇਨਤੀ ਹੈ ਜੀ, ਜ਼ਰੂਰ ਪਹੁੰਚਿਓ ਆਪਣੇ ਚੰਗੇ ਚੰਗੇ ਪਸ਼ੂ ਲੈ ਕੇ, ਕਿਉਂਕਿ ਤੁਹਾਡੇ ਚੰਗੇ ਪਸ਼ੂ ਬਹੁਤ ਉਤਸ਼ਾਹਿਤ ਕਰਨਗੇ ਹੋਰਾਂ ਵੀਰਾਂ ਨੂੰ ਵੀ ਅੱਗੇ ਇਸ ਕਾਰੋਬਾਰ ਨੂੰ ਸੰਭਾਲਣ ਦੇ ਵਿੱਚ। ਉਹਨਾਂ ਨੂੰ ਘਰੇ ਨਾ ਰੱਖਿਓ, ਕਿਉਂਕਿ ਚੰਗੀ ਮਿਲਕਿੰਗ ਵਾਲਾ ਪਸ਼ੂ ਦੋਸਤੋ ਡੇਟ ਦੇ ਹਿਸਾਬ ਨਾਲ, ਤਰੀਕ ਦੇ ਹਿਸਾਬ ਨਾਲ ਉਸ ਦੀ ਚੁਆਈ ਜਿਹੜੀ ਆ ਜ਼ਰੂਰ ਕਰਵਾਇਓ, ਮੌਕੇ 'ਤੇ ਜ਼ਰੂਰ ਪਹੁੰਚਿਓ। ਸੋ ਦੋਸਤੋ, ਇੱਕ ਹੋਰ ਗੱਲ ਆ ਵੀ ਰਹਿਣ ਸਹਿਣ ਦਾ ਵੀ ਬਹੁਤੇ ਵੀਰਾਂ ਨੇ ਪੁੱਛਿਆ ਸੀ ਵੀ ਰਹਿਣ ਸਹਿਣ ਦਾ ਕਿਵੇਂ ਹੋਵੇਗਾ। ਸੋ ਦੋਸਤੋ, ਮੇਰੇ ਵੀਰਾਂ ਨੂੰ ਬੇਨਤੀ ਆ ਵੀ ਜਿਹੜੀ ਰਜਿਸਟ੍ਰੇਸ਼ਨ ਆ ਤੁਸੀਂ ਦਸ ਤਰੀਕ ਨੂੰ ਕਰਵਾ ਸਕਦੇ ਹੋ ਆਪਣੇ ਐਨੀਮਲ ਦੀ ਅਤੇ ਆਪਣਾ ਉੱਥੇ ਪਹੁੰਚ ਸਕਦੇ ਹੋ ਤੁਸੀਂ। ਬਾਕੀ ਦੋਸਤੋ, ਪੱਕੇ ਸ਼ੈੱਡਾਂ ਦੇ ਵਿੱਚ ਫ੍ਰੀ ਆਫ ਕੋਸਟ ਹੈਗਾ, ਕਿਸੇ ਤਰ੍ਹਾਂ ਦਾ ਕੋਈ ਕਿਰਾਇਆ ਨਹੀਂ ਲਿਆ ਜਾਵੇਗਾ। ਬਾਕੀ ਤੰਬੂ ਤੁਹਾਨੂੰ ਜਿਹੜੇ ਆ ਦੋਸਤੋ ਉਹ ਮੁਹੱਈਆ ਵੀ ਕਰਵਾਏ ਜਾਣਗੇ, ਤੁਹਾਨੂੰ ਦਿੱਤੇ ਵੀ ਜਾ ਸਕਦੇ ਹਨ ਮੰਡੀ ਦੇ ਵਿੱਚੋਂ। ਮੇਲੇ ਦੇ ਪ੍ਰਬੰਧਕਾਂ ਦੁਆਰਾ ਤੁਸੀਂ ਉਹ ਜਿਹੜੇ ਤੰਬੂ ਆ ਦੋਸਤੋ, ਟੈਂਟ ਲੈ ਵੀ ਸਕਦੇ ਹੋ ਅਤੇ ਆਪਣੇ ਵੀ ਲਿਆ ਸਕਦੇ ਹੋ। ਤੰਬੂਆਂ ਅਤੇ ਟੈਂਟਾਂ ਦਾ ਜਿਹੜਾ ਦੋਸਤੋ ਕਿਰਾਇਆ ਹੈਗਾ, ਰੈਂਟ ਹੈਗਾ ਤਿੰਨ ਦਿਨਾਂ ਦਾ ਜਿਹੜਾ ਦੋਸਤੋ ਦਸ ਹਜ਼ਾਰ ਰੁਪਈਆ ਰੱਖਿਆ ਗਿਆ ਹੈ। ਬਾਕੀ ਤੁਸੀਂ ਆਪਣੇ ਹਿਸਾਬ ਨਾਲ ਆਪਣੇ ਤੰਬੂ ਜਿਹੜੇ ਟੈਂਟ ਆ ਪਸ਼ੂਆਂ ਦੇ ਉੱਪਰ ਲਗਾਉਣੇ ਆ ਆਪਦੇ ਰਹਿਣ ਸਹਿਣ ਵਾਸਤੇ, ਤੁਸੀਂ ਆਪ ਖੁਦ ਜਿਹੜੇ ਦੋਸਤੋ ਲਗਾ ਸਕਦੇ ਹੋ। ਖਾਣਾ ਪਾਣੀ ਚਾਰਾ ਜਿਹੜਾ ਪਸ਼ੂ ਦਾ ਦੋਸਤੋ, ਸੁੱਕਾ ਡਰਾਈ ਕੁਛ ਵੀ ਚਾਰਾ ਫੀਡ ਆ, ਉਹ ਤੁਸੀਂ ਆਪ ਨੇ ਖੁਦ ਨੇ ਆਪਣੇ ਪਸ਼ੂਆਂ ਦੀ ਲੈ ਕੇ ਆਉਣੀ ਆ। ਪਾਣੀ ਦਾ ਜਿਹੜਾ ਪ੍ਰਬੰਧ ਆ ਦੋਸਤੋ ਉਹ ਟੋਟਲ ਹੈਗਾ ਉੱਥੋਂ ਹੀ ਵਧੀਆ ਚੰਗਾ ਪਾਣੀ ਦੋਸਤੋ, ਫਰੈਸ਼ ਪਾਣੀ ਆ, ਉਹ ਤੁਹਾਨੂੰ ਜਿਹੜਾ ਉੱਥੇ ਮੁਹੱਈਆ ਕਰਵਾਇਆ ਜਾਵੇਗਾ ਮੰਡੀ ਦੇ ਵਿੱਚ। ਬਾਕੀ ਇਹ ਗੱਲਾਂ ਜਿਹੜੀਆਂ ਜ਼ਰੂਰੀ ਤੁਸੀਂ ਨੋਟ ਕਰ ਲਿਓ ਅਤੇ ਜਿਹੜਾ ਚਾਰਾ ਹੈ, ਖਾਣਾ ਪਾਣੀ ਆ ਪਸ਼ੂ ਦਾ, ਦਾਣਾ ਫੱਕਾ ਤੁਸੀਂ ਆਪ ਖੁਦ ਲੈ ਕੇ ਆਪਣੇ ਨਾਲ ਜ਼ਰੂਰ ਆਇਓ। ਸੋ ਦੋਸਤੋ, ਬਾਕੀ ਹਰ ਤਰ੍ਹਾਂ ਦਾ ਸਟਾਲ ਉੱਥੇ ਲੱਗਣਗੇ। ਬਹੁਤ ਵਧੀਆ ਦੋਸਤੋ ਨੌਲੇਜੇਬਲ ਜਿਹੜੀਆਂ ਗੱਲਾਂ ਵੀ ਤੁਹਾਨੂੰ ਵੇਖਣ ਨੂੰ ਸੁਣਨ ਨੂੰ ਮਿਲਣਗੀਆਂ। ਸੋ ਸਾਰੇ ਮੇਰੇ ਵੀਰ ਕਿਸਾਨ ਜ਼ਰੂਰ ਪਹੁੰਚਣ, ਕਿਉਂਕਿ ਮਸ਼ੀਨਰੀ ਨੂੰ ਲੈ ਕੇ, ਸੰਦਾਂ ਨੂੰ ਲੈ ਕੇ ਬਹੁਤ ਵਧੀਆ ਚੰਗੇ ਸਟਾਲ ਜਿਹੜੇ ਉੱਥੇ ਜਿਹੜੇ ਦੋਸਤੋ ਲਾਏ ਜਾਣਗੇ। ਟਰੈਕਟਰ ਹਰ ਇੱਕ ਕੰਪਨੀ ਦਾ ਦੋਸਤੋ ਹੋਵੇਗਾ, ਹਰ ਇੱਕ ਚੀਜ਼ ਹੋਵੇਗੀ।
ਬਾਕੀ ਤੁਹਾਡੇ ਦੁਆਰਾ ਕੁਛ ਵੱਖਰਾ ਕੀਤਾ ਗਿਆ ਹੋਵੇ ਬੀਜਾਂ ਨੂੰ ਲੈ ਕੇ, ਖੇਤੀ ਸੁਧਾਰ ਨੂੰ ਲੈ ਕੇ, ਆਪਣੇ ਨਿੱਜੀ ਤਜਰਬਿਆਂ ਨੂੰ ਲੈ ਕੇ, ਤੁਸੀਂ ਉਸ ਦੀ ਸਟਾਲ ਬੁੱਕ ਵੀ ਕਰਾ ਸਕਦੇ ਹੋ ਦੋਸਤੋ। ਆਪਣੇ ਤਜਰਬੇ ਹੋਰਾਂ ਕਿਸਾਨਾਂ ਵੀਰਾਂ ਨੂੰ ਵੀ ਜਿਹੜੇ ਤੁਸੀਂ ਪਹੁੰਚਾ ਸਕਦੇ ਹੋ, ਦੱਸ ਸਕਦੇ ਹੋ ਦੋਸਤੋ, ਉਹਨਾਂ ਦੀ ਜਾਣਕਾਰੀ 'ਚ ਵੀ ਵਾਧਾ ਕਰ ਸਕਦੇ ਹੋ। ਸੋ ਸਟਾਲਾਂ ਦੀ ਬੁਕਿੰਗ ਦੇ ਲਈ ਦੋਸਤੋ ਜਿਹੜੀ ਤੁਸੀਂ ਇਸ ਪਿਕਚਰ ਦੇ ਵਿੱਚ ਨੰਬਰ ਤੁਹਾਨੂੰ ਨਜ਼ਰ ਆ ਰਹੇ ਨੇ, ਤੁਸੀਂ ਸਟਾਲ ਆਪਣੀ ਬੁੱਕ ਕਰਵਾ ਸਕਦੇ ਹੋ। ਬਹੁਤ ਵੱਡੇ ਪੱਧਰ 'ਤੇ ਦੋਸਤੋ ਹਰ ਇੱਕ ਕੰਪਨੀ ਦੀਆਂ ਚੀਜ਼ਾਂ ਤੁਹਾਨੂੰ ਵੇਖਣ 'ਚ ਮਿਲਣਗੀਆਂ। ਮਿਲਕਿੰਗ ਮਸ਼ੀਨ, ਬਿਲਕੁਲ ਸਿਲੰਡਰ, ਹਰ ਇੱਕ ਤਰ੍ਹਾਂ ਦੇ ਦੋਸਤੋ ਫੀਡ, ਹਰ ਇੱਕ ਤਰ੍ਹਾਂ ਦੀ ਜਿਹੜੀ ਤੁਹਾਨੂੰ ਦੋਸਤੋ ਪ੍ਰੋਡਕਟ ਆ, ਅਸੈਸਰੀ ਆ, ਪਸ਼ੂਆਂ ਦੇ ਸੰਬੰਧ ਵਿੱਚ, ਖੇਤੀਬਾੜੀ ਦੇ ਸੰਬੰਧ ਵਿੱਚ ਤੁਹਾਨੂੰ ਵੇਖਣ ਨੂੰ ਮਿਲੇਗੀ। ਸੋ ਸਟਾਲਾਂ ਦੇ ਬੁਕਿੰਗ ਦੇ ਲਈ ਦੋਸਤੋ ਜਿਹੜੇ ਨੰਬਰ ਤੁਸੀਂ ਵਿੱਚ ਦਿੱਤੇ ਗਏ ਨੰਬਰਾਂ 'ਤੇ ਸੰਪਰਕ ਕਰਕੇ ਆਪਣੇ ਸਟਾਲ ਜਿਹੜੇ ਜ਼ਰੂਰ ਬੁੱਕ ਕਰਵਾ ਸਕਦੇ ਹੋ। ਸੋ ਬਾਕੀ ਜਿਹੜੇ ਪਸ਼ੂ ਮੁਕਾਬਲਿਆਂ ਦੀ ਜਿਹੜੀ ਰਜਿਸਟ੍ਰੇਸ਼ਨ ਇੱਕ ਵਾਰੀ ਫਿਰ ਦੱਸ ਦਿੰਦੇ ਹਾਂ, ਦਸ ਤਰੀਕ ਨੂੰ ਜਿਹੜੀ ਰਜਿਸਟ੍ਰੇਸ਼ਨ ਹੋਵੇਗੀ, ਉਸ ਤੋਂ ਪਹਿਲਾਂ ਰਜਿਸਟ੍ਰੇਸ਼ਨ ਨਹੀਂ ਹੈਗੀ ਗੀ ਦੋਸਤੋ। ਦਸ ਨੂੰ ਅਪਰੋਕਸ ਜਿਹੜੀ ਇਸ ਦੀ ਰਜਿਸਟ੍ਰੇਸ਼ਨ ਹੋਵੇਗੀ। ਜਿਹੜੇ ਮੇਰੇ ਵੀਰ ਇੰਟਰਸਟਿਡ ਨੇ, ਜਿਨ੍ਹਾਂ ਨੇ ਪਹੁੰਚ ਕਰਨੀ ਹੈ, ਦਸ ਤਰੀਕ ਨੂੰ ਤੁਸੀਂ ਆਪਣੀ ਰਜਿਸਟ੍ਰੇਸ਼ਨ ਕਰਵਾ ਕੇ ਆਪਣਾ ਪੱਕਾ ਡੇਰਾ, ਆਪਣਾ ਪੱਕਾ ਉੱਥੇ ਜਿਹੜਾ ਦੋਸਤੋ ਜਗ੍ਹਾ ਬਣਾ ਸਕਦੇ ਹੋ ਮੰਡੀ ਦੇ ਵਿੱਚ। ਸੋ ਜ਼ਰੂਰ ਸਾਰੇ ਵੀਰਾਂ ਨੇ ਪਹੁੰਚਣਾ, ਕਿਉਂਕਿ ਜਿਹੜੇ ਸਟਾਲ ਆ ਦੋਸਤੋ, ਐਗਜ਼ੀਬਿਸ਼ਨ ਆ, ਉਹ ਵੀ ਬਹੁਤ ਲੱਗਣ ਜਾ ਰਹੀਆਂ, ਨੁਮਾਇਸ਼ਾਂ ਕਾਫੀ ਲੱਗਣਗੀਆਂ ਖੇਤੀਬਾੜੀ ਦੇ ਰਿਲੇਟਡ, ਪਸ਼ੂਆਂ ਦੇ ਰਿਲੇਟਡ ਬਹੁਤ ਵੱਡੇ ਪੱਧਰ 'ਤੇ ਸਟਾਲ ਲੱਗਣਗੇ ਦੋਸਤੋ। ਜਿਹੜੇ ਮੇਰੇ ਵੀਰ ਇੰਟਰਸਟਿਡ ਨੇ, ਦੂਰੋਂ ਨੇੜਿਓਂ, ਪੰਜਾਬ ਤੋਂ, ਪੰਜਾਬ ਤੋਂ ਬਾਹਰੋਂ, ਹਰਿਆਣਿਓਂ, ਯੂਪੀ ਤੋਂ, ਦਿੱਲੀ ਤੋਂ, ਸੋ ਕਿਤੋਂ ਵੀ ਮੇਰੇ ਵੀਰ ਆਊਟ ਆਫ ਸਟੇਟ ਆ, ਕਿਤੋਂ ਵੀ ਆ, ਜ਼ਰੂਰ ਪਹੁੰਚ ਕਰਕੇ ਆਪਣਾ ਜਿਹੜਾ ਵਡਮੁੱਲਾ ਯੋਗਦਾਨ ਜ਼ਰੂਰ ਤੁਸੀਂ ਪਾਉਣਾ, ਜ਼ਰੂਰ ਪਹੁੰਚ ਕਰਨੀ ਆ ਦੋਸਤੋ। ਬਹੁਤ ਕੁਝ ਚੰਗਾ ਸਿੱਖਣ ਨੂੰ ਮਿਲੇਗਾ, ਵੇਖਣ ਨੂੰ ਮਿਲੇਗਾ, ਕਿਉਂਕਿ ਇੱਕ ਇਹੋ ਜ਼ਰੀਆ ਹੈਗਾ ਦੋਸਤੋ, ਸਾਲ ਬਾਅਦ ਜਿਹੜਾ ਔਰਗਨਾਈਜ਼ ਕਰਦੇ ਆ ਪ੍ਰੋਗਰਾਮ ਫੇਅਰ ਦੋਸਤੋ, ਇਹਦੇ ਵਿੱਚ ਕਿੰਨੀ ਕੁ ਅਪਡੇਟ ਦੋਸਤੋ, ਕਿੰਨਾ ਕੁ ਵਾਧਾ ਪਸ਼ੂ ਪਾਲਣ ਦੇ ਵਿੱਚ, ਡੇਅਰੀ Farming ਦੇ ਵਿੱਚ, Farming ਦੇ ਵਿੱਚ ਦੋਸਤੋ, ਐਗਰੀਕਲਚਰ ਦੇ ਵਿੱਚ ਕਿੰਨਾ ਕੁ ਸੁਧਾਰ ਹੁੰਦਾ, ਉਹ ਸਮੇਂ ਸਮੇਂ 'ਤੇ ਹਰ ਇੱਕ ਕਿਸਾਨ ਵੀਰ ਭਰਾ ਨੂੰ ਵੇਖਣ ਵਿੱਚ ਜ਼ਰੂਰ ਮਿਲਦਾ। ਬਾਕੀ ਦੋਸਤੋ ਇਸ ਪ੍ਰੋਗਰਾਮ ਦੇ ਵਿੱਚ, ਇਸ ਫੇਅਰ ਦੇ ਵਿੱਚ ਜਿਹੜੇ ਐਗਜ਼ੀਬਿਸ਼ਨ ਨੇ, ਪ੍ਰੋਡਕਟ ਨੇ, ਉਹ ਇਸ ਤਰ੍ਹਾਂ ਹੋਣਗੇ ਜਿਵੇਂ ਕਿ dairy technology equipment manufacture and exporters, dairy product manufacture, livestock technology, ghee making machine, mixer grinder, packaging machinery, feed manufacture machinery, feed storage system, milk storage tank, butter, cheese cone machineries, animal farming consultant, veterinary product, cattle dairy farmers, dealers, distributors of dairy industry, cooling formations, freezing system, butter, butter oil, cheese, animal husbandry, state and central government department agencies, milk cooperatives, N G Os, food lab and quality testing equipment, housing environment management, value added milk, animal health product ਤੁਹਾਨੂੰ ਜਿਹੜੇ ਦੋਸਤੋ ਇਸ ਵਿੱਚ ਮਿਲ ਜਾਣਗੇ। I T solutions ਹੋਣਗੇ, cold chain, cold storage, refrigerating ਜਿਹੜੀ ਵੈਨ ਹੋਣਗੀਆਂ ਦੋਸਤੋ, ਮੈਗਜ਼ੀਨਸ, ਨਿਊਜ਼ਪੇਪਰਸ, ਬੁੱਕਸ, ਡਾਇਰੈਕਟਰੀਜ਼ ਹੋਣਗੀਆਂ, ਨਿਊ ਡੇਅਰੀਜ਼, ਐਗਰੋ ਇੰਟਰਪ੍ਰਾਈਜ਼ਰ ਹੋਣਗੇ ਦੋਸਤੋ, ministry export promotion bodies department ਹੋਵੇਗਾ, educational institute, college, university etcetera. ਸੋ ਦੋਸਤੋ, ਕਹਿਣ ਤੋਂ ਭਾਵ ਆ ਬਹੁਤ ਵਧੀਆ ਜਿਹੜਾ ਫੇਅਰ ਹੋਣ ਜਾ ਰਿਹਾ। ਹਰ ਤਰ੍ਹਾਂ ਦੇ ਸਟਾਲ ਤੁਹਾਨੂੰ ਵੇਖਣ 'ਚ ਮਿਲਣਗੇ। ਕੁਝ ਕੁ ਰਹਿ ਵੀ ਗਏ ਆ ਦੋਸਤੋ, ਕਈਆਂ ਦਾ ਪਤਾ ਵੀ ਨਹੀਂ ਗਾ। ਸੋ ਜ਼ਰੂਰ ਪਹੁੰਚਿਓ ਦੋਸਤੋ, ਦਸ ਨੂੰ ਰਜਿਸਟ੍ਰੇਸ਼ਨ ਕਰਵਾ ਲਿਓ। ਸੋ ਮਿਲਦੇ ਹਾਂ ਮੇਲੇ ਦੇ ਉੱਪਰ। ਸਾਰਿਆਂ ਵੀਰਾਂ ਨੂੰ thank you, ਮਿਹਰਬਾਨੀ, ਬਾਏ ਬਾਏ, ਟਾਟਾ।